ਵਿਭਾਗੀ ਮੰਤਰੀ ਬਲਜੀਤ ਕੌਰ ਮੁਰਦਾਬਾਦ, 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 ਜਿੰਦਾਬਾਦ, ਜਿੰਦਾਬਾਦ। ਤੇਰਾ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਰ ਤੋਂ ਅੱਜ ਆਂਗਣਵਾੜੀ ਯੂਨੀਅਨ ਦੀਆਂ ਮਹਿਲਾਵਾਂ ਆਗੂ ਜਿਹੜੇ ਹੈ ਲੁਧਿਆਣਾ ਪਹੁੰਚੀਆਂ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਆਪਣੀ ਮੰਗਾਂ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਕੇਂਦਰੀ ਮੰਤਰੀ ravneet bittu ਦੇ ਘਰ ਦੇ ਬਾਹਰ ਪਹੁੰਚੇ ਨੇ ਤੇ ਆਪਣੀ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਪੰਜਾਹ ਸਾਲ ਦੇ ਕਰੀਬ ਇਸ ਸਕੀਮ ਨੂੰ ਸ਼ੁਰੂ ਹੋਏ ਨੂੰ ਹੋ ਗਏ ਨੇ ਤੇ ਇਹਨੇ ਮੰਗਾਂ ਨੂੰ ਲੈ ਕੇ ਇਹ ਪ੍ਰਦਰਸ਼ਨ ਅੱਜ ਲੁਧਿਆਣਾ ਦੇ ਵਿੱਚ ਕੇਂਦਰੀ ਮੰਤਰੀ ravneet bittu ਦੀ ਰਿਹਾਇਸ਼ ਦੇ ਬਾਹਰ ਇਹਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਆਂਗਣਵਾੜੀ ਯੂਨੀਅਨ ਦੇ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਡਮ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕਿਸ ਮਕਸਦ ਨੂੰ ਲੈ ਕੇ ਕੀਤਾ ਜਾ ਰਿਹਾ?
ਹਾਂਜੀ, ਮੇਰਾ ਨਾਮ ਹਰਗੋਬਿੰਦ ਕੌਰ ਹੈ। ਮੈਂ Anganwadi Employees Federation of India the national president ਹੈ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਮੈਂ ਸਟੇਟ ਦੀ ਪ੍ਰੈਜ਼ੀਡੈਂਟ ਹੈ। ਅੱਜ ਅਸੀਂ ਸ਼੍ਰੀ ravneet ਸਿੰਘ ਬਿੱਟੂ ਹੈ, ਇਹਨਾਂ ਦੇ ਘਰ ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੇ ਹਾਂ। ਭਾਵੇਂ ਅਸੀਂ ਪਹਿਲਾਂ ਵੀ ਪਹੁੰਚਦੇ ਸੀ ਜਦੋਂ ਕਾਂਗਰਸ ਦੇ ਐਮਪੀ ਸੀ, ਹੁਣ ਇਹ ਮੰਤਰੀ ਬਣ ਗਏ, ਅਸੀਂ ਤਾਂ ਪਹੁੰਚੇ ਹਾਂ, ਕਿਉਂਕਿ ਜਿਹੜੀ ਸਾਡੀ ਸਕੀਮ ਹੈ ਇਹ ਸੈਂਟਰ ਦੀ ਸਕੀਮ ਹੈ ਤੇ ਅੱਜ ਇਹਨੂੰ ਪੰਜਾਹ ਸਾਲ ਪੂਰੇ ਹੋ ਗਏ ਸਕੀਮ ਚੱਲਦੀ ਨੂੰ, ਪਰ ਆਂਗਣਵਾੜੀ ਵਰਕਰ ਜਿਹੜੇ ਅਠਾਈ ਲੱਖ ਔਰਤਾਂ ਇਹਦੇ ਵਿੱਚ ਕੰਮ ਕਰਦੀਆਂ ਪੂਰੇ ਇੰਡੀਆ ਦੇ ਵਿੱਚ, ਬਹੁਤ ਤਕੜਾ ਸ਼ੋਸ਼ਣ ਕੀਤਾ ਜਾ ਰਿਹਾ ਇਹਨਾਂ ਦਾ। ਪਹਿਲਾਂ ਕਾਂਗਰਸ ਦੀ ਸਰਕਾਰ ਨੇ ਇਹਨਾਂ ਦੀ ਗੱਲ ਨਹੀਂ ਸੁਣੀ, ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਹਨਾਂ ਦੀ ਗੱਲ ਨਹੀਂ ਸੁਣ ਰਹੀ, ਕਿਉਂਕਿ ਤੁਸੀਂ ਦੇਖੋ ਕਿ ਪੰਤਾਲੀ ਸੌ ਰੁਪਇਆ ਸਿਰਫ ਇੱਕ ਆਂਗਣਵਾੜੀ ਵਰਕਰ ਨੂੰ ਮਿਲ ਰਿਹਾ, ਸਾਢੇ ਬਾਈ ਸੌ ਰੁਪਇਆ ਇੱਕ ਹੈਲਪਰ ਨੂੰ ਮਿਲ ਰਿਹਾ। ਕੋਈ ਔਰਤ ਪੰਜਾਹ ਸਾਲ ਕੰਮ ਕਰਨ ਤੋਂ ਬਾਅਦ ਅੱਜ ਪੰਤਾਲੀ ਸੌ ਰੁਪਏ ਤੇ ਸਿਰਫ ਪਹੁੰਚੀ ਹੈ। ਤੁਸੀਂ ਦੇਖੋ, ਲੋਕ ਉਮਰ ਗਵਾ ਲਈ ਸਾਰੀਆਂ ਨੇ ਇੱਥੇ ਕੰਮ ਕਰਦੇ ਕਰਦੇ, ਚਲੀਆਂ ਗਈਆਂ ਬਹੁਤ ਸਾਰੀਆਂ ਇਹਦੇ ਚੋਂ ਡੈਥ ਹੋ ਗਈ, ਕੋਈ ਘਰੇ ਬੈਠ ਗਈਆਂ, ਕੋਈ ਦੁਨੀਆ ਤੋਂ ਚਲੀਆਂ ਗਈਆਂ, ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਜਿਹੜੇ ਇਸ ਸਕੀਮ ਦੇ ਵਿੱਚ ਕੰਮ ਕਰਦੇ ਆ ਸਾਰੇ EMPLOYEE ਹੈ, ਇਕੱਲੀ ਆਂਗਣਵਾੜੀ ਵਰਕਰ ਹੈ ਤੇ ਹੈਲਪ ਜਿਹੜੀ ਹੈਲਪਰ ਹੈ, ਇਹਨਾਂ ਦੋਵਾਂ ਨੂੰ ਨਾ ਇਹਨਾਂ ਨੂੰ ਵਰਕਰ ਦਾ ਹੀ ਦਰਜਾ ਦਿੰਦੇ ਆ, ਮਿਨੀਮਮ ਵੇਜ ਤੱਕ ਨਹੀਂ ਲਾਗੂ ਕੀਤਾ ਗਿਆ। ਸੋ ਇਸ ਕਰਕੇ ਅੱਜ ਸਾਡਾ ਇੱਥੇ ਪਹੁੰਚਣ ਦਾ ਮਤਲਬ ਇਹ ਹੈਗਾ ਕਿ ਅਸੀਂ ਮੰਗ ਪੱਤਰ ਇਹਨਾਂ ਰਾਹੀਂ ਸੈਂਟਰ ਸਰਕਾਰ ਤੱਕ ਪਹੁੰਚਾਉਣਾ ਤੇ ਅਸੀਂ ਆਪਦਾ ਵਿਰੋਧ ਦਰਜ ਕਰਨ ਵਾਸਤੇ ਆਈਆਂ ਇਸ ਸਰਕਾਰ ਦੇ ਖਿਲਾਫ।
ਤੇ ਪੂਰੇ ਪੰਜਾਬ ਭਰ ਤੋਂ ਅੱਜ ਜਿਹੜੇ ਨੇ ਆਂਗਣਵਾੜੀ ਵਰਕਰ ਇੱਥੇ ਪਹੁੰਚੇ ਨੇ ਲੁਧਿਆਣਾ।
ਹਾਂਜੀ, ਪੂਰੇ ਪੰਜਾਬ ਦੇ ਵਿੱਚੋਂ ਅਸੀਂ ਆਂਗਣਵਾੜੀ ਵਰਕਰ ਹੈਲਪਰ ਇੱਥੇ ਪਹੁੰਚੇ ਆ। ਅਸੀਂ ਪੂਰੇ ਇੰਡੀਆ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਿਹਾ ਹਰ ਵੱਖ-ਵੱਖ ਥਾਵਾਂ ਦੇ ਉੱਤੇ ਤੇ ਅਸੀਂ ਲਗਾਤਾਰ ਕਰਦੇ ਰਹਿੰਦੇ ਆ। ਪੂਰੇ ਸਤਾਰਾਂ ਸਾਲਾਂ ਤੋਂ ਮੈਂ ਜਿਹੜੀ ਆਂਗਣਵਾੜੀ ਦੀ ਨੈਸ਼ਨਲ ਪ੍ਰੈਜ਼ੀਡੈਂਟ ਹੈ, ਬੱਤੀ ਤੇਤੀ ਸਾਲ ਹੋ ਗਏ ਮੈਨੂੰ ਸਟੇਟ ਦੀ ਪ੍ਰੈਜ਼ੀਡੈਂਟ ਬਣੀ ਨੂੰ, ਤੇ ਮੈਂ ਹੈਰਾਨ ਹੈ ਕਿ ਇੱਕ ਡਿਪਾਰਟਮੈਂਟ ਬਕਾਇਦਾ ਸਟੇਟ ਦੇ ਵਿੱਚ ਵੀ ਚੱਲਦਾ ਮਹਿਲਾ ਤੇ ਬਾਲ ਵਿਕਾਸ ਦਾ ਤੇ ਸੈਂਟਰ ਦੇ ਵਿੱਚ ਵੀ ਚੱਲਦਾ, ਤੇ ਹੈਰਾਨੀ ਦੀ ਗੱਲ ਹੈ ਕਿ ਦੀਵੇ ਥੱਲੇ ਹਨੇਰਾ। ਇਹਨਾਂ ਨੂੰ ਇਹ ਔਰਤਾਂ ਨਹੀਂ ਦੀਂਦੀਆਂ? ਅਠਾਈ ਲੱਖ ਔਰਤਾਂ ਦਾ ਤੁਸੀਂ ਸ਼ੋਸ਼ਣ ਕਰ ਰਹੇ ਹੋ, ਇੰਨੇ ਘੱਟ ਪੈਸੇ ਤੇ ਤੁਸੀਂ ਉਹਨਾਂ ਤੋਂ ਕੰਮ ਕਰਾ ਰਹੇ ਹੋ ਤੇ ਤੁਸੀਂ ਉਹਨਾਂ ਦੀ ਗੱਲ ਵੀ ਨਹੀਂ ਸੁਣਦੇ। ਸੋ ਇਸ ਤੋਂ ਵੱਡੀ ਤਰਾਸਦੀ ਕੀ ਹੋ ਰਹੀ ਹੈ? ਪੰਜਾਬ ਦੇ ਵਿੱਚ ਵੀ ਇਹ ਹਾਲ ਹੈ ਕਿ ਜਿਹੜਾ ਚਾਰ ਪੈਸੇ ਉਹ ਵੀ ਨਹੀਂ ਦਿੰਦੀ। ਹੁਣ ਪੰਜਾਬ ਦੇ ਵਿੱਚ ਤਾਂ ਐਸਾ ਬਦਲਾਅ ਆਇਆ ਕਿ ਜਿਹੜੇ ਪੰਤਾਲੀ ਸੌ ਰੁਪਇਆ ਉਹਨੂੰ ਵੀ ਲੋਕ ਤਰਸਦੇ ਆ, ਅੱਧੇ ਰਹਿ ਗਏ ਆ, ਕਦੇ ਛੇ ਮਹੀਨੇ ਨਹੀਂ ਮਿਲਦੇ, ਕਦੇ ਅੱਠ ਮਹੀਨੇ ਨਹੀਂ ਮਿਲਦੇ। ਆਂਗਣਵਾੜੀਆਂ ਦਾ ਰਾਸ਼ਨ ਪੰਜਾਬ ਦੀ ਸਰਕਾਰ ਖਾ ਗਈ ਹੈ, ਬੱਚੇ ਸਕੂਲਾਂ ਦੇ ਵਿੱਚ ਚਲੇ ਗਏ। ਸੋ ਬਹੁਤ ਬਰਬਾਦੀ ਠਾਈ ਹੈ ਇਹਨਾਂ ਨੇ ਆਂਗਣਵਾੜੀ ਦੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਆ ਇਹ ਮੰਗਾਂ ਨੂੰ ਲੈ ਕੇ ਅੱਜ ਪ੍ਰੋਟੈਸਟ ਕਰ ਰਹੇ ਹੋ? ਸਿਰਫ ਇੱਕ ਜਿਹੜੀ ਡੇਲੀ ਵੇਜਿਸ ਆ ਜਾਂ ਜਿਹੜੀ ਤਨਖਾਹ ਆ ਉਹੀ ਲੈ ਕੇ ਮੰਗ ਹੈ ਕਿ ਇਸ ਤੋਂ ਇਲਾਵਾ ਕੋਈ ਹੋਰ ਮੰਗਾਂ ਵੀ ਨੇ?
ਦੇਖੋ ਜੀ, ਮੰਗ ਤਾਂ ਸਾਡੀ ਆਹੀ ਹੈ, ਹੋਰ ਸਾਨੂੰ ਕੋਈ ਪ੍ਰਧਾਨ ਮੰਤਰੀ ਦੀ ਕੁਰਸੀ ਥੋੜਾ ਚਾਹੀਦੀ ਹੈ। ਅਸੀਂ ਤਾਂ ਇਹੀ ਮੰਗਦੇ ਹਾਂ ਵੀ ਆਂਗਣਵਾੜੀ ਵਰਕਰ ਹੈਲਪਰ ਨੂੰ ਸਰਕਾਰੀ ਮੁਲਾਜ਼ਮ ਦਾ ਦਰਜਾ ਦਿਓ। ਜਿੰਨੀ ਦੇਰ ਦਰਜਾ ਨਹੀਂ ਦਿੰਦੇ, ਮਿਨੀਮਮ ਵੇਜ ਤਾਂ ਦੇ ਦਿਓ ਤੁਸੀਂ। ਅਸੀਂ ਸਕਿਲਡ ਆ, ਸਾਡੇ ਕੋਲ ਤੀਹ ਤੀਹ ਸਾਲ ਦਾ ਤਜਰਬਾ, ਮੇਰਾ ਖੁਦ ਦਾ ਚੌਂਤੀ ਸਾਲ ਦਾ ਤਜਰਬਾ ਹੈ। ਤੇ ਪੰਜਾਬ ਸਰਕਾਰ ਦੀ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਪੰਜਾਬ ਸਰਕਾਰ ਨੇ ਮੇਰੀਆਂ ਸੇਵਾਵਾਂ ਖਤਮ ਕੀਤੀਆਂ ਹੋਈਆਂ। ਕਿੱਡੀ ਸ਼ਰਮ ਦੀ ਗੱਲ ਹੈ ਵੀ ਮੈਂ ਔਰਤਾਂ ਲਈ ਲੜ ਰਹੀ ਹਾਂ, ਮੇਰੀਆਂ ਸੇਵਾਵਾਂ ਖਤਮ ਕਰਤੀਆਂ। ਆਹ ਤਾਂ ਜਿਹੜਾ ਇੱਥੇ ਰਾਜ ਚੱਲਿਆ ਨਾ, ਇਹ ਤਾਂ ਬਰਦਾਸ਼ਤ ਹੀ ਨਹੀਂ ਕਰਦੇ ਕੋਈ ਧਰਨਾ ਮੁਜ਼ਾਹਰਾ ਕਰੇ ਇਹਨਾਂ ਦੇ ਖਿਲਾਫ ਬੋਲਿਆ।
ਤਾਂ ਹੁਣ ਤੁਸੀਂ ਮੈਮੋਰੰਡਮ ਵੀ ਦਿੱਤਾ ਵਾ ਕੇਂਦਰੀ ਮੰਤਰੀ ਦੇ ਨਾਮ?
ਹਾਂਜੀ, ਅਸੀਂ ਕੇਂਦਰੀ ਮੰਤਰੀ ਦੇ ਨਾਮ ਤੇ ਮੰਗ ਪੱਤਰ ਆਪਦਾ ਦੇਣਾ ਅਸੀਂ ਲੈ ਕੇ ਆਏ ਹਾਂ, ਤੇ ਕੋਈ ਉਹ ਆਪਣਾ ਭੇਜਣਗੇ, ਕਿ ਉਹ ਆਪ ਤਾਂ ਹੈ ਹੀ ਨਹੀਂ ਗੇ ਇੱਥੇ। ਹੁਣ ਇਹਨਾਂ ਦਾ ਤਾਂ ਇਹ ਸਮਝ ਨਹੀਂ ਲੱਗਦੀ ਕਿ ਟੱਪਰੀ ਵਾਸਾਂ ਵਾਲਾ ਕੰਮ ਹੈਗਾ ਇਹਨਾਂ ਦਾ, ਕਿ ਹੁਣ ਤੁਸੀਂ ਇੱਕ ਲੁਧਿਆਣੇ ਦੇ ਵਿੱਚ ਤੁਸੀਂ ਇੱਕ ਐਮਪੀ ਲੜੇ ਹੋ, ਇੱਥੋਂ ਐਮਪੀ ਰਹਿ ਲਏ ਹੋ, ਤਾਂ ਤੁਸੀਂ ਕੋਈ ਦਫ਼ਤਰ ਤਾਂ ਬਣਾਓ, ਇੱਥੇ ਲੋਕ ਤੁਹਾਨੂੰ ਆ ਕੇ ਮਿਲਣ, ਉੱਥੇ ਗੱਲ ਕਰਨ। ਅੱਜ ਚੱਕੀਆਂ ਜੁੱਲੀਆਂ ਦੂਜੇ ਥਾਂ ਤੇ ਹੋ ਗਏ ਜੀ, ਅੱਜ ਤੀਜੇ ਥਾਂ ਤੇ ਹੋ ਗਏ ਜੀ, ਮਿਲਣੋਂ ਵੀ ਗਏ ਤਾਂ ਲੋਕਾਂ ਨੂੰ। ਸੋ ਜਿਹੜਾ ਵੀ ਇਹ ਨੁਮਾਇੰਦਾ ਭੇਜਣਗੇ, ਅਸੀਂ ਉਹਨੂੰ ਮੰਗ ਪੱਤਰ ਦੇਵਾਂਗੇ।
ਜੀ ਬਿਲਕੁਲ, ਇਹ ਸੀਗੇ ਆਂਗਣਵਾੜੀ ਯੂਨੀਅਨ ਦੇ ਪ੍ਰਧਾਨ ਜਿਹੜੇ ਪ੍ਰੋਟੈਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ। ਕੇਂਦਰੀ ਮੰਤਰੀ ravneet bittu ਦੇ ਬਿਲਕੁਲ ਕੋਠੀ ਦੇ ਬਾਹਰ ਦਾ ਦ੍ਰਿਸ਼ ਹੈ ਤੇ ਸਿਕਿਉਰਿਟੀ ਦੇ ਇੰਤਜ਼ਾਮ ਵੀ ਕੀਤੇ ਗਏ ਨੇ। ਤੇ ਇਹਨਾਂ ਦਾ ਕਹਿਣਾ ਕਿ ਆਪਣੀ ਮੰਗਾਂ ਨੂੰ ਲੈ ਕੇ ਅੱਜ ਇਹ ਪੂਰੇ ਪੰਜਾਬ ਭਰ ਤੋਂ ਆਂਗਣਵਾੜੀ ਯੂਨੀਅਨ ਦੇ ਵਰਕਰ ਅੱਜ ਲੁਧਿਆਣਾ ਪਹੁੰਚੇ ਹੋਏ ਨੇ ਤੇ ਜਿਹੜੇ ਆ ਡੇਲੀ ਵੇਜਿਸ ਨੇ, ਜਿਹੜੇ ਇਹਨਾਂ ਦੇ ਭੱਤੇ ਨੇ, ਉਹਨਾਂ ਨੂੰ ਲੈ ਕੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਕਹਿੰਦੇ ਨੇ ਕਿ ਪੰਜਾਹ ਸਾਲ ਹੋ ਗਏ ਇਸ ਸਕੀਮ ਨੂੰ, ਪਰ ਹਜੇ ਤੱਕ ਮਹਿਲਾਵਾਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲ ਰਹੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।